ਹੈਲੋ ਦੋਸਤੋ ਨਮਸਕਾਰ ਸਤਿ ਸ਼੍ਰੀ ਅਕਾਲ ਮੈਂ ਵਿੱਕੀ ਸਾਨੀ ਪਿੰਡ ਰੁੜਕੀ ਏਰੀਆ ਬਵਾਦ ਸਹਿਰ ਪੜਾਣਾ ਲਲੂ ਅੰਬਾਲਾ ਦੇ ਪਾਸ ਅੱਜ ਅਸੀਂ ਆਪ ਨੂੰ ਜੋ ਕੇਸ ਦਿਖਾ ਰਹੇ ਹਾਂ ਇਹ ਇੱਕ ਮੇਲਕਾਫ ਦੇ ਅੰਦਰ ਦੀ ਜਿਸ ਨੂੰ ਆਪਾਂ ਪਸਾਬਕ ਬਨ ਬੋਲਦੇ ਹਾਂ ਇਸ ਮੇਲਕਾਫ ਨੂੰ ਤਕਰੀਬਨ 5-6 ਦਿਨ ਤੇ ਬਹੁਤ ਦਿੱਕਤ ਸੀ ਤੇ ਮੇਰੇ ਤੇ ਪਹਿਲਾਂ ਤੱਕਨ 3-4 ਡਾਕਟਰਾਂ ਨੇ ਇਸ ਨੂੰ ਹੈਂਡਲ ਕਰਿਆ ਤੇ ਯਾਨਤ ਨਹੀਂ ਹੋਇਆ ਕਿ ਮੇਰੇ ਦੁਆਰੇ ਇਹਨੂੰ ਪ੍ਰੇਜ਼ਨ ਕਰਾਇਆ ਗਿਆ ਤੇ ਮੇਰੇ ਨਾਲ ਆਪਣਾ ਸੁਮਿਤભાઈ ਔਰ ਇੱਕ ਆਪਣਨ ਦਲਵੀਰભાઈ ਮੀਰਪੁਰ ਤੋਂ ਆਪਣੀ ਸਕੇਸ਼ਨ ਹੰਡਲ ਕਰਿਆ ਜੋ ਪਸਾਬ ਬਣ ਕੇ ਦਿੱਕਤ ਪਾਈ ਜਾਏ ਸਰਦੀਆਂ ਮੈਂ ਇੱਕ ਕਾਮਨ ਮੋਰੀ ਇਹ ਜੋ ਮੇਲ ਕਫ ਬਹੁਤ ਜ਼ਿਆਦਾ ਹਵਾ ਔਰ ਇਸਕਾ ਅਗਰ ਇੱਕ ਤੇ ਤਿੰਨ ਦਿਨ ਕੇਂਦਰ ਪਰ ਇਸਕਾ ਆਪਰੇਸ਼ਨ ਕਰਾ ਲੇ ਤਾਂ ਉਸਕੀ ਉਮੀਦ ਤਕਰੀਬਨ हंड्रेड परसेंट अभी काफ ठीक हो जाए अगर ज़्यादा लेट करेंगे उसके अंदर वीकनेस आवागी कमजोरी आवागी तो फिर उसमें थोड़ी दिक्कत आ जाए ये देखो इसके अंदर हमने कम से कम बीस से पच्चीस लीटर इसका यूरिन पास कराया अगर इसका ऑपरेशन एक दो दिन ना कर दे लेट हों तो उसका यूरिन ब्लड पटने करके इसकी डेथ निश्चित थी अपना जो आप कैथलिट हुआ पास करका उसके बाद इन आप स्टिचिंग करी उसके बाद मसल फेसियां स्टिचिंग करी ये अपना केस करें तो कलर हैडी जो, जो के पास है तो कभी भी कि के अपन में को भी दिक्कत हुआ तो उसका ऑपरेशन जितने जल्दी कराऊंगा उतना फायदेमंद आलबीर तो भाई स्टिचिंग करते हुए ऑपरेशन के बाद अपनी तो दिखावे कि अपना का बिल्कुल ठीक है जो अपना कटड़े था ਇਹ ਆਪਣੇ ਦਿਲਵੀਰ ਭਾਈ ਇਹ ਸਮਿਤ ਭਾਈ ਜੋ ਆਪਣੇ ਹੈਲਪ ਕਰੀ ਆਪਰੇਸ਼ਨ ਦੇ ਅੰਦਰ ਤੇ ਆਪਣੇ ਐਸਯੂ ਵੀਡੀਓ ਦੇਖਣੇ ਵਾਸਤੇ ਆਪਣਾ ਪੇਜ ਨੂੰ ਲਾਈਕ ਤੇ ਫੋਲੋ ਕਰੋ ਜੋ ਆਪਣਾ ਨਮੀ ਨਮੀ ਵੀਡੀਓ ਆਪਾਂ ਦਿਖਾਵਾਂਗੇ ਤੇ ਕਿਸ ਨੂੰ ਅਗਰ ਕੋਈ ਪ੍ਰਿੰਸ ਸਿੱਖਣਾ ਹੋ ਤਾਂ ਤੁਸੀਂ ਆਪ ਜਦ ਮਰਜੀ ਮੇਰੇ ਪਾਸ ਆ ਸਕਦਾ ਮੇਰੀ ਕੋਈ ਫੀਸ ਨਹੀਂ ਹੈ ਥੈਂਕ ਯੂ ਵੈਰੀ ਮਚ